NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਉਹਨਾਂ ਦੇ ਮੁਖਾਤਿਬ ਹੋਣ ਤੋਂ ਪਹਿਲਾਂ ਮੈਂ ਸਾਡੇ ਡੀਐਸਪੀ ਸਰ ਸ਼੍ਰੀ ਰਾਜਕੁਮਾਰ ਜੀ ਪੀਪੀਐਸ, ਐਸਐਸਪੀ ਸਾਹਿਬ ਹੁਣ ਤੁਹਾਡੇ ਨਾਲ ਮੁਖਾਤਿਬ ਹੋਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੇ ਛੋਟੇ ਜਿਹੇ ਬੁਲਾਵੇ ਤੇ ਇੱਥੇ ਸਾਰੇ ਇਕੱਠੇ ਹੋਏ ਹੋ। ਇਹ ਜਿੱਦਾਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸੰਪਰਕ ਪ੍ਰੋਗਰਾਮ ਦੇ ਤਹਿਤ ਤੁਹਾਡੇ ਨਾਲ ਜੋ ਪੁਲਿਸ ਦੇ ਬੇਸਿਕ ਵਰਕ ਨੇ, ਉਹਨਾਂ ਦੇ ਤਹਿਤ ਹੀ ਤੁਹਾਡੇ ਨਾਲ ਰੂਬਰੂ ਹੋਣਾ, ਜਿੱਦਾਂ ਸਨੈਚਿੰਗ ਹੈ ਜਾਂ ਟ੍ਰੈਫਿਕ ਹੈ, ਜੋ ਵੀ ਸਾਡੇ ਬੇਸਿਕ ਵਰਕ ਨੇ। ਕਿ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਜੋ ਸਾਡੀ ਪ੍ਰਾਇਓਰਟੀ ਹੈ ਅੱਜ ਦੇ ਸਮੇਂ ਦੇ ਵਿੱਚ ਨਸ਼ੇ ਦੀ ਰੋਕਥਾਮ, ਤੇ ਇਹਨਾਂ ਬਾਰੇ ਹੀ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨੇ ਸੀ। ਤੁਹਾਨੂੰ ਸਭ ਨੂੰ ਪਤਾ ਹੈ ਕਿ ਨਸ਼ੇ ਦੀ ਰੋਕਥਾਮ ਜਿਹੜਾ ਹੈਗਾ ਹੈ, ਉਹ ਅੱਜ ਸਾਡੀ ਪ੍ਰਾਇਓਰਟੀ ਹੈ। ਤੇ ਅਸੀਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਇਨੀਸ਼ੀਏਟਿਵ ਜਿਹੜੇ ਲਏ ਹੈਗੇ ਆ, ਜਿੱਦਾਂ ਕਿ ਹਰ ਇੱਕ ਪੁਲਿਸ ਸਟੇਸ਼ਨ ਲੈਵਲ ਤੇ ਜਿਹੜਾ ਵੀ ਕੋਈ ਤਸਕਰੀ ਕਰਦਾ ਹੈ, ਕੋਈ ਸਮਗਲਿੰਗ ਕਰਦਾ ਹੈ, ਉਹਨਾਂ ਦੇ ਖਿਲਾਫ ਅਸੀਂ ਪੂਰੀ ਸਖਤੀ ਕੀਤੀ ਹੈ ਤੇ ਐਫਆਈਆਰ ਵੀ ਰਜਿਸਟਰ ਕੀਤੀਆਂ ਨੇ, ਕਿਉਂਕਿ ਇਹ ਅੱਜ ਦੇ ਸਮੇਂ ਲਈ ਜਿਹੜਾ ਸਾਡਾ ਯੂਥ ਹੈ, ਉਹਨੂੰ ਇਹ ਜਿਹੜਾ ਨਸ਼ਾ ਹੈ ਸਭ ਤੋਂ ਜ਼ਿਆਦਾ ਅਫੈਕਟ ਕਰ ਰਿਹਾ ਹੈ। ਇਹ ਸਿਰਫ ਇੱਕ ਸਰੀਰਕ ਬਿਮਾਰੀ ਨਹੀਂ ਹੈਗੀ, ਇਹ ਮਾਨਸਿਕ ਤੌਰ ਦੇ ਉੱਤੇ ਜਿਹੜਾ ਇਹ ਲੋਕਾਂ ਨੂੰ ਅਫੈਕਟ ਕਰ ਰਿਹਾ ਹੈ। ਉਹ ਅੱਜ ਡਿਪਰੈਸ਼ਨ ਦੇ ਰੋਗੀ ਬਣ ਰਹੇ ਨੇ, ਹੋਰ ਸਰੀਰਕ ਬਿਮਾਰੀਆਂ ਦੇ ਰੋਗੀ ਬਣ ਰਹੇ ਨੇ। ਜਿਹੜਾ ਬੰਦਾ ਨਸ਼ਾ ਕਰਦਾ ਹੈ, ਉਹ ਆਪਣੇ ਤਾਂ ਲਈ ਬੁਰਾ ਕਰਦਾ ਹੀ ਹੈ, ਨਾਲ ਉਹ ਸੁਸਾਇਟੀ ਲਈ ਵੀ ਬੁਰਾ ਹੈ। ਨਾ ਉਹ ਕੋਈ ਪਰਿਵਾਰ ਦਾ ਭਲਾ ਕਰਦਾ ਹੈ, ਨਾ ਕੋਈ ਸੁਸਾਇਟੀ ਦੇ ਵਿੱਚ ਵਿਚਰਦਾ ਹੈਗਾ। ਇਸੇ ਕਰਕੇ ਇਹ ਸਾਡੀ ਪ੍ਰਾਇਓਰਟੀ ਹੈ। ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਦੋ ਪਹਿਲੂ ਦੇ ਵਿੱਚ ਲੜ ਰਹੇ ਹਾਂ। ਪਹਿਲਾਂ ਤਾਂ ਕਿ ਇਹਨਾਂ ਦੇ ਖਿਲਾਫ ਜਿਹੜੀ ਸਖਤੀ ਕਰਨੀ, ਐਫਆਈਆਰ ਰਜਿਸਟਰ ਕਰਨੀ ਆ। ਦੂਜਾ ਹੈਗਾ ਪ੍ਰੀਵੈਂਟਿਵ ਐਕਟੀਵਿਟੀਜ਼, ਜਿੱਦਾਂ ਕਿ ਅਸੀਂ ਕਾਫੀ ਜਾਗਰੂਕ ਸੈਮੀਨਾਰ ਜਿਹੜੇ ਹੈਗੇ ਉਹ ਨਵਾਂ ਸ਼ਹਿਰ 'ਚ ਕਰਾਉਂਦੇ ਰਹਿੰਦੇ ਹਾਂ। ਕੋਈ ਸਾਈਕਲ ਰੈਲੀ ਹੈ, ਕ੍ਰਿਕਟ ਮੈਚ ਹੈ, ਇਹ ਉਹਨਾਂ ਲਈ ਹੈਗੇ ਆ ਜਿਹੜੇ ਯੂਥ ਨੇ, ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਤਾਂ ਕਿ ਉਹਨਾਂ ਨੂੰ ਨਸ਼ਿਆਂ ਦੇ ਬਾਰੇ ਦੱਸਿਆ ਜਾ ਸਕੇ ਕਿ ਇਹ ਜਿਹੜਾ ਨਸ਼ਾ ਹੈ, ਇਹਦੀਆਂ ਕਿੰਨੀਆਂ ਬੁਰਾਈਆਂ ਨੇ, ਤਾਂ ਕਿ ਉਹ ਪਹਿਲਾਂ ਹੀ ਇਹਦੇ ਵਿੱਚ ਜਿਹੜਾ ਹੈ ਉਹ ਨਾ ਪੈਣ।
ਤਾਂ ਇਹ ਅਸੀਂ ਤਾਂ ਇਹਦੇ ਉੱਤੇ ਜਿਹੜਾ ਹੈਗਾ, ਬਿਲਕੁਲ ਸਾਡੀ ਜਿਹੜੀ ਪੂਰੀ ਪੁਲਿਸ ਫੋਰਸ ਹੈ, ਐਸਐਚਓ, ਜੀਓ ਸਾਹਿਬਾਨ, ਅਸੀਂ ਇਹਦੇ ਖਿਲਾਫ ਪੂਰੀ ਲੜਾਈ ਲੜ ਰਹੇ ਹਾਂ। ਬਟ ਮੈਨੂੰ ਇਹਦੇ ਵਿੱਚ ਤੁਹਾਡੇ ਵੀ ਸਹਿਯੋਗ ਦੀ ਬਹੁਤ ਲੋੜ ਹੈ, ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਜਿਹੜਾ ਇਹ ਸਾਡਾ ਟੀਚਾ ਹੈ, ਉਹ ਅਧੂਰਾ ਰਹਿ ਜਾਂਦਾ ਹੈ। ਬਟ ਮੈਂ ਨਾਲ ਦੀ ਨਾਲ ਨਵਾਂਸ਼ਹਿਰ ਦੇ ਸਾਰੇ ਵਾਸੀਆਂ ਦਾ ਧੰਨਵਾਦ ਵੀ ਕਰਦਾ ਕਿ ਜਦੋਂ ਤੋਂ ਮੈਂ ਇੱਥੇ ਜੁਆਇਨ ਕੀਤਾ ਤੇ ਇਹ ਮੁਹਿੰਮ ਅਸੀਂ ਚਲਾਈ ਹੈ, ਤਾਂ ਮੈਨੂੰ ਪਬਲਿਕ ਵੱਲੋਂ ਵੀ ਬਹੁਤ ਸਹਿਯੋਗ ਹੈਗਾ। ਚਾਹੇ ਉਹ ਮੀਡੀਆ ਕਰਮੀ ਨੇ, ਚਾਹੇ ਪਬਲਿਕ ਹੈ, ਉਹਨਾਂ ਸਭ ਦਾ ਸਾਨੂੰ ਬਹੁਤ ਸਹਿਯੋਗ ਹੈ ਕਿ ਇਹ ਨਸ਼ੇ ਦੀ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ। ਤੇ ਮੈਨੂੰ ਪਿੰਡਾਂ ਦੇ ਵਿੱਚੋਂ ਹੀ ਫੀਡਬੈਕ ਮਿਲਦੀ ਹੈ ਕਿ ਕਾਫੀ ਪਿੰਡ ਜਿਹੜੇ ਸਾਡੇ ਪਹਿਲਾਂ ਹੌਟਸਪੌਟ ਦੇ ਵਿੱਚ ਆਉਂਦੇ ਸੀ, ਉਹਨਾਂ ਪਿੰਡਾਂ ਦੇ ਵਿੱਚ ਹੁਣ ਬਹੁਤ ਫਰਕ ਪੈ ਗਿਆ। ਜਿੱਦਾਂ ਅਸੀਂ ਔੜ ਗਲੱਪੜ ਦੀ ਗੱਲ ਕਰੀਏ ਜਾਂ ਇੱਧਰ ਸਾਡੇ ਲੰਗੜੋਆ ਦੀ ਗੱਲ ਕਰੀਏ ਜਾਂ ਉੱਧਰ ਭੱਦੀ ਰੋਡ ਬਲਾਚੌਰ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਹੁਣ ਇਹ ਜਿਹੜੀ ਬਿਮਾਰੀ ਹੈ ਨਸ਼ੇ ਦੀ, ਉੱਤੇ ਬਹੁਤ ਠੱਲ ਹੈ। ਤਾਂ ਮੈਨੂੰ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੱਦਾਂ ਲੋਕਲ ਕੋਈ ਕ੍ਰਾਈਮ ਹੈ ਸਟਰੀਟ ਦੇ ਵਿੱਚ, ਕੋਈ ਸਨੈਚਿੰਗ ਹੈ ਜਾਂ ਹੋਰ ਕੋਈ ਚੋਰੀ ਹੋ ਜਾਂਦੀ ਹੈ, ਉਹਦੇ ਲਈ ਵੀ ਅਸੀਂ ਜਿਹੜੇ ਬਹੁਤ ਇਨੀਸ਼ੀਏਟਿਵ ਲਏ ਹੋਏ। ਇਹ ਸਾਡੇ ਐਸਐਚਓ, ਜੀਓ ਸਾਹਿਬਾਨ ਬਾਹਰ ਹੁੰਦੇ ਹੈ ਤਾਂ ਸਾਨੂੰ ਲੱਗਦਾ ਹੈ ਕਿ ਜਿਹੜੇ ਬੰਦੇ ਇਹਨਾਂ ਕੰਮਾਂ 'ਚ ਹੈਗੇ ਆ, ਬਾਹਰ ਹੁਣ ਬੇਲ ਤੇ ਆਏ ਆ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਪ੍ਰੀਵੈਂਟਿਵ ਐਕਟੀਵਿਟੀਜ਼ ਕਰਦੇ ਪਏ ਹਾਂ, ਤਾਂ ਕਿ ਜਿਹੜੀ ਇਹਨਾਂ ਚੀਜ਼ਾਂ ਨੂੰ ਵੀ ਠੱਲ ਪੈ ਸਕੇ। ਤੇ ਸਾਡਾ ਅੱਜ ਇੱਥੇ ਇਕੱਠੇ ਹੋਣ ਦਾ ਮਕਸਦ ਇਹੀ ਸੀਗਾ ਕਿ ਅਸੀਂ ਤੁਹਾਨੂੰ ਮਿਲ ਸਕੀਏ, ਤੁਹਾਡੇ ਕੋਈ ਸੁਝਾਅ ਹੋਣਗੇ ਜਾਂ ਤੁਹਾਡੇ ਵੱਲੋਂ ਵੀ ਕੁਝ ਸਾਨੂੰ ਦੱਸਣਾ ਚਾਹੁੰਦੇ ਹੋਵੋਗੇ ਕਿ ਹਾਂ, ਇਹ ਚੀਜ਼ਾਂ ਜੀ ਅਸੀਂ ਇਹਨਾਂ ਚੀਜ਼ਾਂ ਨਾਲ ਸਾਡੇ ਪਿੰਡ ਦੇ ਵਿੱਚ ਇੰਪਰੂਵਮੈਂਟ ਹੋ ਸਕਦੀ ਹੈ, ਜਾਂ ਜਿਹੜਾ ਇਹ ਫਲਾਣੀ ਜਗ੍ਹਾ ਦੇ ਉੱਤੇ ਜੇ ਕੋਈ ਤੁਹਾਨੂੰ ਲੱਗਦਾ ਹੈ ਅਜੇ ਵੀ ਕਿ ਇੱਥੇ ਹੋਰ ਇਨੀਸ਼ੀਏਟਿਵ ਲੈਣ ਦੀ ਲੋੜ ਹੈ, ਤਾਂ ਮੈਂ ਉਹ ਵੀ ਪਬਲਿਕ ਨੂੰ welcome ਕਰਾਂਗਾ ਜੇ ਤੁਹਾਡੇ ਚੋਂ ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਹੋਵੇ ਜਾਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। Thank you.
ਬਹੁਤ ਵਧੀਆ ਮੌਕਾ ਹੈ ਕਿ ਜ਼ਿਲ੍ਹਾ ਦੇ ਮੁਖੀ ਸਾਡੇ ਦਰਮਿਆਨ ਹਾਜ਼ਰ ਨੇ। ਤੁਸੀਂ ਜੋ ਵੀ ਤੁਹਾਡੇ ਮਨ ਦੇ ਵਿਚਾਰ ਨੇ, ਉਹਨਾਂ ਨਾਲ ਸਿੱਧੇ ਤੌਰ ਤੇ ਸਾਂਝੇ ਕਰ ਸਕਦੇ ਹੋ, ਕੋਈ ਤੁਹਾਡੇ ਸਵਾਲ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕਰ ਸਕਦੇ ਹੋ। ਪਲੀਜ਼ ਵੋਲੰਟਰੀਲੀ ਤੁਸੀਂ ਜਿਹੜਾ ਇਸ ਟਾਈਮ ਨੂੰ ਯੂਟਿਲਾਈਜ਼ ਕਰੋ।
ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਤੁਸੀਂ ਜਿਹੜਾ ਐਫਰਟ ਕਰ ਰਹੇ ਹੋ, ਮੈਂ ਉਹਦੀ ਸ਼ਲਾਘਾ ਕਰਦਾ ਬਹੁਤ ਬਹੁਤ। ਬਾਕੀ ਰਹਿ ਗਈ ਗੱਲ, ਅੱਜ ਦਾ ਮੇਨ ਮੁੱਦਾ ਤੁਹਾਡਾ ਨਸ਼ੇ ਤੇ ਹੈ। ਮੇਰੇ ਖਿਆਲ ਸਾਡੇ ਜ਼ਿਲ੍ਹੇ ਦੇ ਵਿੱਚ ਤਾਂ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਜਦੋਂ ਦੇ ਤੁਸੀਂ ਆਏ ਆ, ਸ਼ਿਕੰਜਾ ਤੁਸੀਂ ਪੂਰਾ ਕੱਸਿਆ ਹੈ, ਰੋਜ਼ ਮੀਡੀਆ 'ਚ ਪਤਾ ਲੱਗੇ ਜਾਂਦਾ ਹਰ ਖਬਰ ਦਾ। ਔਰ ਬਾਕੀ ਸਾਡਾ ਵੀ ਫਰਜ਼ ਬਣਦਾ ਹੈ, ਅਗਰ ਸਾਨੂੰ ਨਜ਼ਰ ਆਵੇ ਵੀ ਸਾਡੇ ਮੁਹੱਲੇ 'ਚ, ਸਾਡੇ ਵਾਰਡ 'ਚ ਕਿਤੇ ਕੋਈ ਆਹ ਕੰਮ ਗਲਤ ਹੋ ਰਿਹਾ ਹੈ, ਅਸੀਂ ਆਪਣੇ ਲੈਵਲ ਤੇ ਰੋਕੀਏ। ਅਗਰ ਸਾਡੇ ਕੋਲੋਂ ਨਹੀਂ ਹੁੰਦਾ ਤੇ ਤੁਹਾਡੀ ਡਿਊਟੀ ਲਾਵਾਂਗੇ। ਜੋ ਮੇਰਾ ਫਰਜ਼ ਬਣਦਾ ਹੈ, ਮੈਂ ਆਪਣੇ ਵਾਰਡ ਦੇ ਚਾਰ ਪੰਜ ਬੰਦੇ ਇਸ ਕੰਮ ਤੋਂ ਹਟਾ ਚੁੱਕਾ।
ਤੁਹਾਡੀ ਵੀ ਜ਼ਰੂਰਤ ਨਹੀਂ ਪਈ, ਸਾਡਾ ਫਰਜ਼ ਹੈ। ਔਰ ਅੱਜ ਮੈਂ ਪਬਲਿਕ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਸਾਰੇ ਰਲ ਮਿਲ ਕੇ ਇਸ ਚੀਜ਼ ਨੂੰ ਐਫਰਟ ਕਰੋਗੇ ਤੇ ਜ਼ਰੂਰ ਸਾਨੂੰ ਉਹਦਾ ਬਹੁਤ ਮਤਲਬ ਬੈਨੀਫਿਟ ਮਿਲੇਗਾ। ਸਾਡਾ ਨੌਜਵਾਨ ਨਸ਼ਿਆਂ ਤੋਂ ਮੁਕਤ ਹੋਵੇ, ਆਪਣਾ ਖੇਡਾਂ 'ਚ ਰਹਿਣ। ਜਿਸ ਤਰ੍ਹਾਂ ਤੁਸੀਂ ਸਰ ਦੱਸਿਆ ਕਿ ਸਾਈਕਲ ਰੈਲੀ ਕਰਾਈ ਹੈ, ਇੱਕ ਲੋਕਾਂ ਨੂੰ ਮੈਸੇਜ ਵੀ ਹੁੰਦਾ ਇਸ ਚੀਜ਼ ਦਾ ਵੀ ਨਸ਼ੇ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ, ਆਪਣੇ ਬੱਚਿਆਂ ਨੂੰ ਬਚਾਓ। ਤੇ ਜਿੱਥੇ ਤੱਕ ਸਾਡਾ ਐਮਸੀ ਦਾ ਫਰਜ਼ ਹੈ, ਸਾਡਾ ਵੀ ਫਰਜ਼ ਇਹ ਬਣਦਾ ਕਿ ਜੇ ਸਾਨੂੰ ਕੋਈ ਨਜ਼ਰ ਆਉਂਦਾ ਹੈ, ਮੈਂ ਪਬਲਿਕ ਨੂੰ ਵੀ ਇਹ ਕਹਿਣਾ ਚਾਹੁੰਦਾ, ਜਿੰਨੇ ਸੁਣਦੇ ਨੇ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਆਪਣੇ ਲੈਵਲ ਦੇ ਵਿੱਚ ਤੁਸੀਂ ਐਫਰਟ ਕਰ ਸਕਦੇ ਹੋ ਤੇ ਕਰੋ, ਉਸ ਨੂੰ ਸਹਿਯੋਗ ਹੀ ਹੈ ਤੁਹਾਡਾ।
ਜੈ ਸ਼੍ਰੀ ਰਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਸਾਡੇ ਐਸਐਸਪੀ ਸਾਹਿਬ, ਸਾਡੇ ਰਾਜਕੁਮਾਰ ਜੀ ਡੀਐਸਪੀ ਸਾਹਿਬ ਤੇ ਮੈਡਮ ਨਰੇਸ਼ ਕੁਮਾਰੀ ਜੀ ਸਾਡੇ ਵਿਰਾਜਮਾਨ ਹਨ। ਜਿਸ ਤਰ੍ਹਾਂ ਪੰਜਾਬ ਪੁਲਿਸ ਦਾ ਨਸ਼ਾ ਮੁਕਤ ਜਿਹੜਾ ਸੈਮੀਨਾਰ ਚੱਲਦਾ ਹੈ, ਐਸਐਸਪੀ ਸਾਹਿਬ, ਸਾਡੇ ਨਾਲ ਔੜ ਵਿੱਚ ਵੀ ਕਈ ਕੈਂਪ ਮੈਡਮ ਉਹਨਾਂ ਨੇ ਲਗਾਏ ਆ ਤੇ ਸਾਡੇ ਡੀਐਸਪੀ ਸਾਹਿਬ ਨਾਲ ਵੀ ਸਾਡੀ ਕਈ ਵਾਰ ਮੀਟਿੰਗ ਹੋਈ ਆ। ਅਸੀਂ ਆਪਣੇ ਪਿੰਡ ਔੜ ਦੇ ਵਿੱਚ ਹੀ ਦੱਸਣਾ ਚਾਹੁੰਦੇ ਹਾਂ ਕਿ ਕੁਝ ਟਾਈਮ ਪਹਿਲਾਂ ਜਦੋਂ ਇਹ ਪਿੰਡ ਦੀ ਇੱਕ ਪਹਿਚਾਣ ਅਲੱਗ ਸੀ, ਕੁਛ ਨਹੀਂ ਕਰ ਸਕਦੀ ਅਗਰ ਅਸੀਂ ਲੋਕਾਂ ਦਾ ਸਹਿਯੋਗ ਨਾ ਹੋਵੇ। ਉਹਨਾਂ ਦੇ ਕੋਲ ਕੋਈ ਵੀ ਇੰਨੀ ਮੈਜਿਕ ਸਟਿਕ ਨਹੀਂ ਕਿ ਉਹ ਇੱਕ ਮੈਜਿਕ ਦੇ ਨਾਲ ਪਤਾ ਕਰ ਲਵੇ ਕਿ ਇਹ ਬੰਦੇ ਇੱਥੇ ਘੁੰਮ ਰਹੇ ਆ। ਜਦੋਂ ਦੇ ਸਾਡੇ ਇੱਥੇ ਮੈਡਮ ਔੜ ਆਏ ਆ, ਨਰੇਸ਼ ਕੁਮਾਰੀ ਜੀ, ਉਹਨਾਂ ਨੇ ਆਪਣੀ ਇੱਕ ਟੀਮ ਤਿਆਰ ਕੀਤੀ ਤੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਹੱਦ ਤੱਕ ਸਾਡਾ ਪਿੰਡ ਮੁਕਤ ਹੋ ਗਿਆ। ਮੈਂ ਤਾਂ ਇੱਕ ਪਰਸਨਲ ਤੌਰ ਤੇ ਤੇ ਸਾਡੇ ਪਿੰਡ ਵਾਸੀਆਂ ਦੀ ਜੋ ਵੀ ਡਿਮਾਂਡ ਆ, ਮੈਂ ਐਸਐਸਪੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਨਾ ਪੀਸੀਆਰ ਦੀ ਕਰੋ ਜਾਂ ਮੋਟਰਸਾਈਕਲ ਹੋਣ, ਉਹ ਤੁਸੀਂ ਕਿਰਪਾ ਕਰੋ ਤੇ ਸਾਡੇ ਪਿੰਡ ਨੂੰ ਦਿਓ ਤੇ ਮੈਡਮ ਤੇ ਸਾਡੇ ਅਸੀਂ ਉਹਨਾਂ ਦੀ ਹੋਰ ਸੇਵਾ ਵੀ ਚਾਹੁੰਦੇ ਹਾਂ। ਇਹ ਸਾਡਾ ਪਰਸਨਲ ਵਿਊਜ਼ ਆ ਕਿ ਤੁਸੀਂ ਇਸ ਗੱਲ ਬਾਰੇ ਥੋੜਾ ਵਿਚਾਰ ਕਰਿਓ ਕਿ ਅਸੀਂ ਇਹਨਾਂ ਦੀ ਹੋਰ ਸੇਵਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਕਿ ਪੂਰਾ ਇਹ ਨਸ਼ਾ ਮੁਕਤ ਜੋ ਹੋ ਜਾਵੇ। ਹੁਣ ਇਹ ਇਹਨਾਂ ਦੀ ਸ਼ਾਮ ਦੀ ਵੀ ਡਿਊਟੀ ਲੱਗਦੀ ਆ, ਸ਼ਾਮ ਨੂੰ ਵੀ ਅੱਡੇ ਤੇ ਪੀਸੀਆਰ ਖੜੀ ਹੁੰਦੀ ਆ ਤੇ ਨਾਲ ਇਹਦੀ ਫੋਰਸ ਹੁੰਦੀ ਆ। ਤੇ ਤੁਸੀਂ ਸਾਰੇ ਜਿੰਨੇ ਵੀ ਇਹ ਮੁਲਾਜ਼ਮ ਹੋ, ਸਾਰੀ ਟੀਮ ਆ, ਉਹ ਵਧਾਈ ਦੇ ਪਾਤਰ ਹੋ ਕਿ ਸਾਡਾ ਪਿੰਡ ਕਾਫੀ ਨਸ਼ਾ ਮੁਕਤ ਹੋ ਗਿਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਕਿ ਐਸਐਸਪੀ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਲਗਾਤਾਰ ਨਸ਼ੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਪਾ ਰਹੇ ਨੇ। ਤੇ ਸਭ ਤੋਂ ਬੜੀ ਗੱਲ, ਬਹੁਤ ਬਹੁਤ ਧੰਨਵਾਦ ਉਹਨਾਂ ਜਾਗਰੂਕ ਲੋਕਾਂ ਦਾ ਜੋ ਲਗਾਤਾਰ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ।
ਨਸ਼ਾ ਜਿਹੜਾ ਕਦੀ ਵੀ ਬਾਰਡਰ ਸੀਲ ਕਰਕੇ ਜਾਂ ਸਿਰਫ ਸਖਤੀ ਕਰਕੇ, ਪੁਲਸੀਆ ਸਖਤੀ ਕਰਕੇ ਨਹੀਂ ਮੁਕਾਇਆ ਜਾ ਸਕਦਾ, ਕਿਉਂਕਿ ਇੱਕ ਤਾਂ ਨਸ਼ਾ ਹੁੰਦਾ ਜਿਹੜਾ ਬਾਰਡਰ ਤੋਂ ਕ੍ਰੋਸ ਕਰਕੇ ਆਉਂਦਾ, ਇੱਕ ਨਸ਼ਾ ਇਹ ਹੈ ਜਿਹੜਾ ਮੌਕੇ ਦੇ ਹਿਸਾਬ ਨਾਲ ਨਵਾਂ ਹੀ ਨਸ਼ਾ ਬਣ ਜਾਂਦਾ। ਅੱਜ ਤੋਂ ਕੁਝ ਸਾਲ ਪਹਿਲਾਂ ਆਇਓਡੈਕਸ ਦਾ ਨਸ਼ਾ ਚੱਲ ਪਿਆ ਸੀ, ਉਹਨੂੰ ਅਸੀਂ ਬੰਦ ਨਹੀਂ ਕਰ ਸਕਦੇ ਆਇਓਡੈਕਸ ਨੂੰ। ਇਹ ਹੈ ਕਿ ਅਸੀਂ ਜਾਗਰੂਕਤਾ ਲਿਆਉਣੀ ਆ ਆਪਣੇ ਬੱਚਿਆਂ ਤੇ, ਆਪਣੇ ਪੜੋਸੀਆਂ ਤੇ, ਆਪਣੇ ਆਂਢ ਗੁਆਂਢ ਦੇ ਬੱਚਿਆਂ ਤੇ ਨਜ਼ਰ ਰੱਖਣੀ ਆ ਕਿ ਉਹਦੀ ਦਿਨਚਰਿਆ 'ਚ ਕਿੰਨਾ ਕੁ ਫਰਕ ਆ ਰਿਹਾ ਵਾ ਲਗਾਤਾਰ, ਜੇ ਉਹ ਵਾਧੇ ਨੂੰ ਜਾਂਦਾ, ਟੀਨੇਜਰ ਬਣਦਾ। ਤੇ ਨਸ਼ਾ ਅਸੀਂ ਅਕਸਰ ਕੀ ਕਰਦੇ ਹਾਂ ਕਿ ਜਿਹੜਾ ਬੱਚਾ ਨਸ਼ੇ 'ਚ ਪੈ ਜਾਂਦਾ, ਉਹਨੂੰ ਆਪਾਂ ਸਮਾਜ ਤੋਂ ਪਰੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਿੱਦਾਂ ਕਹਿ ਲਓ ਬਈ ਖੂਨ ਦੀ ਕਮੀ ਨਾਲ ਅਨੀਮੀਆ ਹੋ ਜਾਂਦਾ ਜਾਂ ਕਿਸੇ ਹੋਰ ਘਾਟ ਕਰਕੇ ਕੋਈ ਬਿਮਾਰੀ ਲੱਗ ਜਾਂਦੀ ਆ, ਉੱਦਾਂ ਹੀ ਜਿਹੜਾ ਇੱਕ ਨਸ਼ਈ ਹੁੰਦਾ ਨਾ, ਜਦ ਅਸੀਂ ਉਹਨੂੰ ਛੱਡ ਦਿੰਦੇ ਹਾਂ, ਜਦ ਉਹਨੂੰ ਸਮਾਜ ਦੀ ਘਾਟ ਪੈ ਜਾਂਦੀ ਆ, ਤਾਂ ਉਹ ਹੋਰ ਵੱਡਾ ਨਸ਼ਈ ਬਣ ਜਾਂਦਾ। ਨਸ਼ਈ ਬਣਦਾ, ਜਦ ਨਸ਼ੇ ਦਾ ਘਾਟਾ, ਨਸ਼ੇ ਦੇ ਪੈਸੇ ਖਰਚਾ ਨਹੀਂ ਪੂਰਾ ਹੁੰਦਾ, ਤਾਂ ਉਹ ਨਸ਼ਾ ਵੇਚਣ ਵਾਲਾ ਬਣ ਜਾਂਦਾ। ਤਾਂ ਕੋਈ ਬੱਚਾ ਤੁਹਾਨੂੰ ਲੱਗਦਾ ਕਿ ਇਸ ਦਲਦਲ 'ਚ ਫਸਿਆ, ਉਹਨੂੰ ਅਸੀਂ ਗਾਈਡ ਕਰਨਾ, ਉਹਨੂੰ ਸਮਝਾਉਣਾ ਵੀ ਇਹ ਜਿਹੜੀ ਇਹਨੇ ਤੇਰਾ ਇੱਕ ਤਾਂ ਤੇਰੀ ਸਿਹਤ ਤਾਂ ਖਰਾਬ ਕਰਨੀ ਹੈ ਤੇ ਸਮਾਜਿਕ ਤੱਤ ਵੀ ਤੇਰਾ ਖਰਾਬ ਕਰਨਾ। ਤੇ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਕੋਈ ਨਸ਼ੇ ਦਾ ਆਦੀ ਆਪਣੇ ਨੌਲੇਜ ਹੈਗਾ ਵਾ, ਉਹਨੂੰ ਸਹਿਯੋਗ ਦਈਏ, ਉਹਨੂੰ ਸਮਝਾਈਏ, ਉਹਨੂੰ ਗਾਈਡੈਂਸ ਦੀ ਜ਼ਿਆਦਾ ਜ਼ਰੂਰਤ ਆ। ਵਿੱਚੇ ਸਾਡੀ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਦਾ ਟੀਚਾ ਵੀ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਉਣਾ। ਅਸੀਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਨਸ਼ਾ ਮੁਕਤ ਪੰਜਾਬ ਬਣਾ ਸਕਦੇ ਹਾਂ।
ਨਸ਼ਾ ਇਹ ਕੋਈ ਅੱਜ ਦਾ ਨਵਾਂ ਨਹੀਂ ਹੈ, ਇਹ ਸਦੀਆਂ ਤੋਂ ਚੱਲਦਾ ਹੈ। ਇਹਦਾ ਰੂਪ ਅਲੱਗ-ਅਲੱਗ ਹੈ। ਹੁਣ ਇਹ ਬਹੁਤ ਜ਼ਿਆਦਾ ਵੱਧ ਗਿਆ। ਪਹਿਲਾਂ ਜਦੋਂ ਸ਼ਰਾਬ ਦਾ ਨਸ਼ਾ ਵਧਿਆ ਸੀ, ਉਦੋਂ ਕਹਿੰਦੇ ਸੀ ਪੰਜਾਬ 'ਚ ਛੇਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ। ਲੇਕਿਨ ਇਹ ਜੋ ਨਵੇਂ ਨਸ਼ੇ ਆਏ ਨੇ, ਇਹਨਾਂ ਨੇ ਇਸ ਦਰਿਆ ਦਾ ਬਹਾਵ ਹੋਰ ਵੀ ਜ਼ਿਆਦਾ ਤੇਜ਼ ਕਰ ਦਿੱਤਾ। ਇਹਦੇ ਵਿੱਚ ਬਹੁਤ ਸਾਰੇ ਕਾਰਨ ਨੇ ਨਸ਼ਾ ਕਿਉਂ ਵਧਦਾ ਜਾ ਰਿਹਾ ਹੈ। ਇੱਕ ਸਰਮਾਏਦਾਰ, ਇੱਕ ਵਪਾਰੀ ਜਿਹੜਾ ਉਹ ਚਾਹੁੰਦਾ ਵੀ ਮੈਂ ਰਾਤੋਂ ਰਾਤ ਅਮੀਰ ਹੋ ਜਾਂ, ਤੇ ਉਹ ਇਸ ਨੂੰ ਹੋਰ ਜ਼ਿਆਦਾ ਫੈਲਾਉਂਦਾ। ਜਿਸ ਤਰ੍ਹਾਂ ਕਿਸਾਨ ਦਾ ਜਿਹੜਾ ਲਾਲਚ ਵਧਿਆ ਹੋਇਆ, ਉਹ ਫਸਲਾਂ ਜ਼ਹਿਰਾਂ ਪਾ ਰਿਹਾ, ਵਪਾਰੀ ਦਾ ਲਾਲਚ ਵਧਿਆ ਹੋਇਆ, ਮਿਕਸ ਕਰ ਰਿਹਾ। ਈਵਨ ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਨੇ, ਉਹ ਵੀ ਦਵਾਈਆਂ ਵੀ ਨਸ਼ੇ ਦੀ ਜਿਹੜੀ ਉਹ ਨਕਲੀ ਵੇਚ ਰਹੀਆਂ ਨੇ। ਇਹ ਲਾਲਚ ਜਿਹੜਾ ਹੈ ਬਹੁਤ ਜ਼ਿਆਦਾ ਵਾ। ਦੂਜਾ ਕਾਰਨ, ਜਿਹੜਾ ਨੌਜਵਾਨ ਜਿਹੜਾ ਇੱਧਰ ਨੂੰ ਜਾ ਰਿਹਾ ਹੈ, ਉਹ ਮੈਨੂੰ ਲੱਗਦਾ ਕਿ ਉਹਦੀ ਇੱਕ ਮਜਬੂਰੀ ਵੀ ਹੈ ਕਿ ਉਸ ਨੂੰ ਪੜ੍ਹ ਲਿਖ ਕੇ ਰੁਜ਼ਗਾਰ ਨਹੀਂ ਮਿਲਦਾ। ਸੋ ਦੂਜੀ ਗੱਲ, ਜਿਹੜਾ ਇੱਕ ਵਾਰ ਨਸ਼ਾ ਛੁਡਾਊ ਕੇਂਦਰ ਸਾਡੇ ਜ਼ਿਲ੍ਹੇ ਚੱਲਦੇ ਨੇ, ਪੁਲਿਸ ਵੱਲੋਂ ਚੱਲਦਾ ਹੈ, ਇੱਕ ਰੈੱਡ ਕਰਾਸ ਵੱਲੋਂ ਚੱਲਦਾ ਹੈ, ਤੇ ਲੇਕਿਨ ਇਹ ਬਹੁਤ ਘੱਟ ਨੇ। ਨਸ਼ੇ ਦਾ ਫਾਇਦਾ 1% ਵੀ ਨਹੀਂ ਔਰ ਸਾਰੇ ਸਾਰੇ ਨੁਕਸਾਨ ਹੀ ਨੇ। ਆਪਣੇ ਪੈਸੇ ਦਾ ਨੁਕਸਾਨ ਹੈ, ਆਪਣੀ ਸਿਹਤ ਦਾ ਨੁਕਸਾਨ ਹੈ, ਸਾਡਾ ਜਿਹੜਾ ਦਿਮਾਗ ਹੈ, ਸਾਡੀ ਸੋਚ ਹੈ, ਉਹ ਗੁਲਾਮ ਹੋ ਜਾਂਦੀ ਹੈ। ਮੈਨੂੰ ਇੱਕ ਹੋਸ਼ ਆ ਕੇ ਜਿਹੜੀਆਂ ਮੈਡੀਕਲ ਦੀਆਂ ਦੁਕਾਨਾਂ ਨੇ, ਉਹਨਾਂ ਤੇ ਬੜੀ ਸਖਤੀ ਕੀਤੀ ਜਾਵੇ। ਸਾਡੇ ਡਰੱਗ ਇੰਸਪੈਕਟਰ ਨੇ ਜਾਂ ਤੁਹਾਡੇ ਸਹਿਯੋਗ ਦੇ ਨਾਲ, ਔਰ ਅਗਰ ਰੈਗੂਲਰ ਚੈਕਿੰਗ ਹੋ ਜਾਏ ਦੁਕਾਨਾਂ ਦੀ, ਤਾਂ ਬਹੁਤ ਸਾਰੀਆਂ ਦੁਕਾਨਾਂ ਐਸੀਆਂ ਨੇ ਜਿਹੜੀਆਂ ਉਹ ਨਸ਼ਈਆਂ ਨੂੰ ਗੋਲੀਆਂ ਵੇਚਦੀਆਂ, ਔਰ ਨਸ਼ੇ ਵਾਲੇ ਜਿੱਥੇ ਜਾ ਕੇ ਖੜ੍ਹ ਜਾਂਦੇ ਨੇ, ਪੈਸੇ ਦਿੰਦੇ ਨੇ, ਪਤਾ ਕਿ ਨਹੀਂ ਕੀ ਲੈਣਾ। ਜੇ ਕੋਈ ਗਾਹਕ ਹੋਰ ਬੈਠਾ ਹੋਵੇ ਤਾਂ ਹੋਰ ਕੋਈ ਬਹਾਨਾ ਲਾ ਦਿੰਦੇ ਨੇ, ਕੋਈ ਵੀ ਜਿਹੜਾ ਕੋਡ ਵਰਡ ਹੁੰਦਾ।
ਬੱਸਾਂ ਆਉਂਦੀਆਂ ਨੇ, ਜਿੱਦਾਂ ਆਪਾਂ ਕੋਈ ਸਮਾਨ ਮੰਗਾਉਂਦੇ ਹਾਂ, ਡਰਾਈਵਰ ਨੂੰ 200 ਰੁਪਏ ਦਿੰਦੇ ਹਾਂ ਕਿ ਉਹ ਚੈੱਕ ਨਹੀਂ ਕਰਦੇ ਉਹਦੇ ਵਿੱਚ ਕੀ ਹੁੰਦਾ। ਉਹ ਆਮ ਤੌਰ 'ਤੇ ਕਿਤੋਂ ਵੀ ਕਿਸੇ ਨੇ ਲੈਣਾ ਤੇ ਮੰਗਾਉਣਾ, ਉੱਧਰੋਂ ਰੱਖ ਦਿੰਦੇ ਆ, ਕੰਡਕਟਰ ਨੂੰ 200 ਰੁਪਏ ਦਿੰਦੇ ਆ, ਉਹ ਜਿੱਥੇ ਮਰਜ਼ੀ ਕੋਈ ਵੀ ਉਹਨੂੰ ਮਤਲਬ ਲੈ ਸਕਦਾ। ਇੱਕ ਥੋੜ੍ਹਾ ਜਿਹਾ ਉਹ ਬੱਸਾਂ ਚੈੱਕ ਕੀਤੀਆਂ ਜਾਣ, ਜਿੱਦਾਂ ਵੀ ਕੋਈ ਸਮਾਨ ਲੈ ਕੇ ਆਉਂਦੀਆਂ। ਇੱਕ ਜਿਹੜੇ ਓਲਡ ਸੈਂਟਰ ਹੈ, ਸਾਡੇ ਇੱਥੇ 10 ਕੁ ਬੈੱਡ ਹੈ, ਉਹ ਤੋਂ ਬਾਅਦ 11ਵਾਂ ਬੰਦਾ ਉਹ ਐਡਮਿਟ ਨਹੀਂ ਕਰਦੇ, ਉਹ 'ਚ ਵੀ ਥੋੜ੍ਹਾ ਵਾਧਾ ਕੀਤਾ ਜਾਣਾ ਚਾਹੀਦਾ। ਇੱਕ ਮੈਂ ਸਰਪੰਚ ਬਣਿਆ, ਮੈਂ ਆਪਣੇ ਪਿੰਡ ਦੀ ਪਹਿਲੀ ਮੀਟਿੰਗ ਵਿੱਚ ਇੱਕ ਮਤਾ ਪਾਵਾਂਗਾ ਕਿ ਨਸ਼ਾ ਵੇਚਣ ਵਾਲੇ ਦੀ ਆਪਾਂ ਜ਼ਮਾਨਤ ਨਹੀਂ ਦੇਵਾਂਗੇ। Thank you.
SSP Sahib, DSP ਸਾਹਿਬ, ਦਰਜਾ ਬਦਰਜਾ ਡੀਐਸਪੀ ਤੇ ਐਸਐਚਓ ਸਾਹਿਬ, ਸਾਡੇ ਪਾਰਟੀ ਦੇ ਹਲਕਾ ਇੰਚਾਰਜ ਵੀ ਇੱਥੇ ਬੈਠੇ ਆ ਔਰ ਹਲਕੇ ਦੇ ਸਾਰੇ ਮੋਹਤਬਰ ਸੱਜਣ ਬੈਠੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਐਸਪੀ ਸਾਹਿਬ, ਜਦ ਤੋਂ ਮੈਂ ਕਿਸੇ ਸਿਫਤ ਨਹੀਂ ਕਰਨ ਲੱਗਾ, ਆਪਣੇ ਔਲਖ ਐਸਐਚਓ ਸਾਹਿਬ ਆਏ ਆ ਨਾ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੀ ਵੱਖਰਾ ਹੈ। ਪਹਿਲਾਂ ਵੀ ਅਸੀਂ ਵਿਚਰਦੇ ਰਹੇ, ਪੁਲਿਸ ਦੇ ਨਾਲ ਸਹਿਯੋਗ ਕਰਦੇ ਰਹੇ। ਸਾਡੇ ਇੱਥੇ ਪ੍ਰਧਾਨ ਜੀ ਬੈਠੇ ਆ, ਸਾਡੇ ਗਰਾਊਂਡਾਂ ਤੱਕ ਨਸ਼ਾ ਪਹੁੰਚ ਗਿਆ ਸੀ। ਸਾਡੇ ਇੱਥੇ ਨਵੇਂ ਸਰਪੰਚ ਸਾਹਿਬ ਅੜਾਪੁਰ ਤੋਂ ਬੈਠੇ ਆ, ਭੁਪਿੰਦਰ ਸਿੰਘ। ਅਸੀਂ ਇਹਨਾਂ ਦੇ ਸਹਿਯੋਗ ਨਾਲ ਪੁਲਿਸ ਗਰਾਊਂਡ ਤੱਕ ਵੀ ਲੈ ਕੇ ਗਏ ਆ। ਗਰਾਊਂਡਾਂ 'ਚ ਵੀ ਜਾਂ ਸ਼ਾਮ ਨੂੰ ਬੱਚੇ ਖੇਡਦੇ ਸੀ, ਉੱਥੇ ਵੀ ਨਸ਼ਾ ਵਿਕਣ ਲੱਗ ਪਿਆ ਸੀਗਾ। ਉਹਦਾ ਕਾਰਨ ਪੁਲਿਸ ਦੀ ਵੀ ਕੋਈ ਕਮੀ ਸੀਗੀ ਉਹ 'ਚ। ਪੁਲਿਸ ਕਿਆ ਕਰਦੀ ਸੀਗੀ, ਸਾਡੇ ਨਿਗਾਹੇ ਪੀਰ ਤੇ ਥਾਣਾ ਸੀਗਾ ਔਰ ਉੱਥੋਂ ਹੀ ਹੂਟਰ ਲਾ ਲੈਂਦੇ ਸੀ ਰਾਤ ਨੂੰ। ਹੂਟਰ ਲਾ ਕੇ ਪਤਾ ਲੱਗਦਾ ਪੁਲਿਸ ਦੀ ਗੱਡੀ ਕਿੱਧਰ ਨੂੰ ਜਾ ਰਹੀ ਆ, ਉਹ ਸਾਈਡ ਹੋ ਜਾਂਦੇ ਸੀਗੇ। ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਹੂਟਰ ਕਿਉਂ ਲਾਉਂਦੇ ਆ, ਚੌਪਿੰਗ 'ਚ ਤੇ ਆਓ ਤਾਂ ਆਪਾਂ ਕਿਸੇ ਨੂੰ ਫੜੀਏ, ਪਰ ਉਹਨੇ ਸਾਡੀ ਨਹੀਂ ਮੰਨੀ ਪਹਿਲਾਂ। ਜਦ ਤੋਂ ਤੁਸੀਂ ਇੱਥੇ ਆਏ ਆ ਤੇ ਐਸਐਚਓ ਸਾਹਿਬ, ਇਹ ਹੁਣ ਜਦੋਂ ਫੀਲਡ ਜਾਂਦੇ ਆ, ਕਿਉਂ ਮੇਰੀ ਮੁਕੰਦਪੁਰ ਰੋਡ ਤੇ ਫੈਕਟਰੀ ਆ ਪਾਈਪਾਂ ਦੀ, ਤੇ ਭੁਪਿੰਦਰ ਸਿੰਘ ਦੀ ਵੀ ਉੱਥੇ ਟਾਇਲਾਂ ਦੀ ਫੈਕਟਰੀ ਆ। ਅਸੀਂ ਹੁਣ ਦੇਖਿਆ ਉੱਪਰਲੀਆਂ ਲਾਈਟਾਂ ਹੀ ਬੰਦ ਹੁੰਦੀਆਂ, ਥੱਲੇ ਇਹ ਬਿਲਕੁਲ ਸਲੋ ਸਲੋ ਜਾਂਦੇ ਆ ਔਰ ਜਠੇਰਿਆਂ ਤੇ ਵੀ ਜਾਂਦੇ ਆ ਔਰ ਸ਼ਮਸ਼ਾਨ ਘਾਟਾਂ ਤੱਕ ਵੀ ਪਹੁੰਚ ਕਰਦੇ ਆ, ਜਿੱਥੇ ਨਸ਼ੇ ਦਾ ਮੇਨ ਅੱਡੇ ਆ। ਪਰ ਸਾਡੇ ਹੁਣ ਬਹੁਤ ਠੱਲ ਪੈ ਗਈ, ਨਾਮ ਮਾਤਰ ਹੀ ਰਹਿ ਗਿਆ ਹੋਊਗਾ, ਬਾਕੀ ਇਲਾਕਾ ਛੱਡ ਕੇ ਭੱਜ ਗਏ, ਕੀ ਹੋ ਗਿਆ ਮੈਨੂੰ ਨਹੀਂ ਪਤਾ, ਉਹ ਤੁਹਾਨੂੰ ਪਤਾ ਹੋਏਗਾ। ਉਹਦਾ ਕਾਰਨ ਅਸੀਂ ਜਦ ਤੱਕ ਸਹਿਯੋਗ ਨਹੀਂ, ਸਾਡੇ ਔੜ ਵਿੱਚ ਦੀ ਗੱਲ ਦੱਸਦਾ ਜੀ, ਡੀਐਸਪੀ ਸਾਹਿਬ ਗਏ ਤੇ ਜਦ ਤੱਕ ਨਹੀਂ ਇਹ ਪਰ ਸਹੀ ਹੋਣਾ ਹੈਗਾ, ਸਾਰਿਆਂ ਨੂੰ ਸਹਿਯੋਗ ਦੇਣਾ ਪੈਣਾ। ਔਰ ਇੱਥੇ ਪਹਿਲੇ ਟਾਈਮ 'ਚ
ਤੇ ਇੱਕ ਆਪਣੇ ਐਮਸੀ ਸਾਹਿਬ ਬੈਠੇ ਬਲਵਿੰਦਰ, ਇਹਨਾਂ ਦਾ ਇੱਕ ਕਾਮਨ ਜਿਹਾ ਜਗ੍ਹਾ ਹੈ ਜੀ, ਜਿਹੜਾ ਰੇਲਵੇ ਕ੍ਰੋਸਿੰਗ ਹੈਗਾ। ਸਾਡੇ ਪਿੰਡ ਤੋਂ ਲੈ ਕੇ ਰੇਲਵੇ ਕ੍ਰੋਸਿੰਗ ਦੇ ਉੱਤੇ ਪੁਲ ਆ, ਉੱਥੇ ਰਾਤ ਨੂੰ ਮੋਟਰਸਾਈਕਲਾਂ ਨੂੰ ਬੁਲਾਉਂਦੇ ਆ, ਆਪਣੀਆਂ ਕੁੜੀਆਂ ਦੇ ਕੇ ਚਲੇ ਜਾਂਦੇ ਆ। ਮੇਰੀ ਬੇਨਤੀ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਜਾਂ ਪੀਸੀਆਰ ਵਗੈਰਾ ਜਾਂ ਹੋਰ ਪੀਸੀਆਰ ਲਾਉਣੇ ਚਾਹੀਦੇ।
ਉਪਰਾਲਾ ਜਿਹੜਾ ਅੱਜ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਨਵਾਂਸ਼ਹਿਰ ਦੀ ਤਰਫੋਂ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਜਿਹੜੇ ਕਿ ਸਾਡੇ ਨੌਜਵਾਨ ਛੋਟੇ ਛੋਟੇ ਬੱਚੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਹੇ ਆ, ਉਹਨਾਂ ਨੂੰ ਉਹਦੇ ਵਿੱਚੋਂ ਕੱਢਣ ਦੇ ਲਈ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਜਦਕਿ ਮੈਂ ਤਾਂ ਇਹ ਚਾਹੁੰਦਾ ਕਿ ਇਹੋ ਜਿਹੀਆਂ ਅਲਾਮਤਾਂ ਦੇ ਖਿਲਾਫ ਲੋਕ ਲਹਿਰਾਂ ਖੜ੍ਹਨੀਆਂ ਚਾਹੀਦੀਆਂ, ਤਾਂ ਕਿ ਇਹੋ ਜਿਹੇ ਸਾਡੇ ਜਿਹੜੇ ਸਮਾਜ ਨੂੰ ਬਰਬਾਦ ਕਰਨ ਵਾਲੇ ਜਿਹੜੇ ਹੈਗੇ ਆ ਲੋਕ, ਉਹਨਾਂ ਦੇ ਖਿਲਾਫ ਅਸੀਂ ਖੜ੍ਹ ਸਕੀਏ। ਮੇਰੀ ਬੇਨਤੀ ਸਿਰਫ ਇੱਕੋ ਹੀ ਆ ਜੀ, ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਸੇਧ ਦਈਏ ਕਿ ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਮੇਰੇ ਹਿਸਾਬ ਨਾਲ ਗਰਾਊਂਡਾਂ ਦੇ ਨਾਲ ਵੀ ਜੋੜਨਾ ਚਾਹੀਦਾ, ਜ਼ਰੂਰੀ ਆ। ਅਸੀਂ ਇਹ ਉਪਰਾਲਾ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹਾਂ। ਸਾਡੇ ਪਿੰਡ ਦੇ ਵਿੱਚ ਤਿੰਨ
ਸਾਰੇ ਹੀ ਇਲਾਕੇ ਦੇ ਪਤਵੰਤੇ ਸੱਜਣ, ਮੈਂ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਕਿਉਂਕਿ ਜਿਹੜੇ ਜਨਤਾ ਦੇ ਚੁਣੇ ਨੁਮਾਇੰਦੇ ਆ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਇਲਾਕਿਆਂ 'ਚ, ਪਿੰਡਾਂ 'ਚ, ਵਾਰਡਾਂ 'ਚ ਕੀ ਤਕਲੀਫ ਆ। ਉਹਨਾਂ ਨੂੰ ਦੂਰ ਕਰਨ ਲਈ ਅੱਜ ਤੁਹਾਡੀਆਂ ਸਾਰਿਆਂ ਦੀਆਂ ਦਿਲਾਂ ਦੀਆਂ ਕੀ ਭਾਵਨਾਵਾਂ ਆ। ਪਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਹੀ ਨਸ਼ੇ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਦਾ ਵਾਅਦਾ ਕੀਤਾ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਅੱਜ ਜੇ ਕਿਸੇ ਦਾ ਬੱਚਾ ਵਿਗੜਦਾ ਤਾਂ ਕੱਲ੍ਹ ਨੂੰ ਸਾਡਾ ਆਪਣਾ ਵੀ ਵਿਗੜ ਸਕਦਾ। ਇਹ ਲੈ ਕੇ ਗੱਲ ਕਰਨੀ ਚਾਹੀਦੀ ਹੈ। ਔਰ ਜਿਹੜੇ ਲੋਕ ਨਸ਼ਾ ਵੇਚਦੇ ਆ ਉਹਨਾਂ ਤੇ ਸਖਤੀ ਹੋਣੀ ਚਾਹੀਦੀ ਹੈ ਔਰ ਸਾਨੂੰ ਚਾਹੀਦਾ ਕਿ ਉਹਨਾਂ ਦਾ ਸਾਥ ਨਾ ਦਈਏ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਇੱਕ ਦਿਨ ਇੱਕ ਲੜਕਾ ਆਇਆ, ਸ਼ਹਿਰ ਦਾ ਲੜਕਾ ਸੀ, ਉਹ ਨਸ਼ੇ ਕਰਦਾ ਸੀ। ਉਹ ਮੈਨੂੰ ਕਹਿੰਦਾ ਕਿ ਇੱਥੇ ਪੁਲਿਸ ਬੜੀ ਮਾੜੀ ਆ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਸਖਤੀ ਬੜੀ ਕਰਤੀ, ਚਿੱਟਾ ਨਹੀਂ ਮਿਲਦਾ। ਮੈਂ ਕਿਹਾ ਸਖਤੀ ਹੋ ਗਈ? ਕਹਿੰਦਾ ਹੋਰ ਗੋਲੀਆਂ ਨਾਲ ਸਾਰਨਾ ਪੈਂਦਾ। ਮਤਲਬ ਕਿ ਤੁਹਾਡੀ ਪੋਜੀਸ਼ਨ ਇਹ ਬਣ ਗਈ ਹੈ ਕਿ ਹੁਣ ਨਸ਼ੇ ਵਾਲੇ ਜਿਹਨਾਂ ਨੂੰ ਨਹੀਂ ਮਿਲਦਾ, ਇੱਦਾਂ ਹੀ ਸਖਤੀ ਰੱਖਿਓ, ਕੰਟੀਨਿਊ ਰੱਖਿਓ, ਸਾਰਾ ਇਲਾਕਾ ਤੁਹਾਡਾ ਸਾਥ ਦਊਗਾ। ਇਹ ਚੰਗਾ ਕੰਮ ਆ, ਇਹਦੇ ਵਿੱਚ ਪਰਮਾਤਮਾ ਵੀ ਤੁਹਾਡਾ ਸਾਥ ਦਊਗਾ। ਔਰ ਥੋੜ੍ਹੇ ਜਿਹੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਮਾੜੇ ਬੰਦੇ ਹੈਗੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਆ, ਉਹਨਾਂ ਤੇ ਵੀ ਨਿਗਾਹ ਰੱਖੋ ਤਾਂ ਕਿ ਇਹ ਜਿਹੜਾ ਕੰਮ ਆ ਜੜ੍ਹਾਂ ਤੋਂ ਹੀ ਆਪਣੇ ਜ਼ਿਲ੍ਹੇ 'ਚੋਂ ਅਸੀਂ ਖਤਮ ਕਰ ਸਕੀਏ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ।
ਐਮਸੀਜ਼,
ਸਰਪੰਚਿਸ, ਸਾਰੇ ਮੋਹਤਬਰ, ਜਿਵੇਂ ਸਾਡੇ ਨੇੜੇ ਦੇ ਪਿੰਡ ਗੁਜਰਪੁਰ ਤੋਂ, ਚੂਹੜਪੁਰ ਤੋਂ, ਬਰਨਾਲੇ ਤੋਂ, ਜਾੜਲੀ ਤੋਂ, ਔੜ ਤੋਂ, ਅੜਾਪੜ ਤੋਂ ਸਾਰੇ ਸਤਿਕਾਰਯੋਗ ਮੈਂਬਰ ਆਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਡਾਕਟਰ ਮਹਿਤਾਬ ਸਿੰਘ ਜੀ IPS, ਜਿਹੜੇ ਜ਼ਿਲ੍ਹੇ ਨੂੰ ਹੈੱਡ ਕਰ ਰਹੇ ਹੈ, ਉਹਨਾਂ ਦੇ ਨਾਲ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ 'ਚ ਸ਼ਮੂਲੀਅਤ ਕੀਤੀ ਹੈ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਉਹ ਤੋਂ ਵੀ ਜ਼ਿਆਦਾ ਮੈਂ SSP ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਫੀਲਡ ਵਿੱਚ ਕੀ ਕਾਰਗੁਜ਼ਾਰੀ ਕਰਦੇ ਹਾਂ, ਸਾਡੀਆਂ ਕੀ ਤਰੁੱਟੀਆਂ ਹੈ, ਸਾਡੇ SHOs ਕੀ ਕਰ ਰਹੇ, ਅਸੀਂ ਕੀ ਕਰ ਰਹੇ ਹਾਂ, ਇਹਦੇ ਨਾਲ ਤੁਹਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਹੈ ਤਾਂ ਕਿ ਵਧੀਆ ਪੁਲਿਸਿੰਗ ਦਿੱਤੀ ਜਾ ਸਕੇ ਔਰ ਤੁਹਾਡੀ ਫੀਡਬੈਕ ਲੈ ਕੇ ਉਹਦੇ 'ਚ ਹੋਰ ਸੁਧਾਰ ਕੀਤਾ ਜਾ ਸਕੇ। ਸੋ ਤੁਹਾਡਾ ਇਸ ਗੱਲ ਲਈ ਔਰ ਸੁਝਾਅ ਦੇਣ ਲਈ ਬਹੁਤ ਧੰਨਵਾਦ ਹੈ। ਜਿਹੜਾ ਨਸ਼ੇ ਦਾ ਪ੍ਰੋਬਲਮ ਹੈ, ਪੁਲਿਸ ਦਾ ਕੰਮ ਹੈ ਨਸ਼ੇ ਦੀ ਸਪਲਾਈ ਦੀ ਚੇਨ ਨੂੰ ਤੋੜਨਾ, ਲੇਕਿਨ ਜਿਹੜੀ ਡਿਮਾਂਡ ਹੈ, ਡਿਮਾਂਡ ਨੂੰ ਘਟਾਉਣ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਯੋਗਦਾਨ ਹੈ। ਔਰ ਡਿਮਾਂਡ 'ਚ ਇੱਕ ਨਹੀਂ, ਬਹੁਤ ਚੀਜ਼ਾਂ ਕੋਰਿਲੇਟ ਕਰਦੀਆਂ ਹੁੰਦੀਆਂ। ਐਨਵਾਇਰਮੈਂਟ ਵੀ ਕਰਦਾ ਹੈ, ਖੁਰਾਕ ਵੀ ਕਰਦੀ ਹੈ, ਸਾਡਾ ਮਾਹੌਲ ਵੀ ਕਰਦਾ ਹੈ, ਸਾਡਾ ਬੱਚਿਆਂ ਦੀ ਦੇਖ ਰੇਖ ਵੀ ਕਰਦੀ ਹੈ। ਔਰ ਬੱਚਿਆਂ ਨੂੰ ਜਦ ਤੱਕ ਅਸੀਂ ਗਰਾਊਂਡਾਂ 'ਚ ਨਹੀਂ ਲੈ ਕੇ ਆਉਂਦੇ, ਇਹਨਾਂ ਚੀਜ਼ਾਂ ਤੋਂ ਵਰਜਿਤ ਨਹੀਂ ਕਰਦੇ, ਟੀਵੀ ਔਰ ਮੋਬਾਈਲ 'ਚੋਂ ਨਹੀਂ ਕੱਢਦੇ, ਉਦੋਂ ਤੱਕ ਸਾਡੇ ਵਾਸਤੇ ਇਹ ਰਸਤਾ ਸੁਖਾਲਾ ਨਹੀਂ ਹੈ। ਭਾਵੇਂ ਅਸੀਂ ਤਤਪਰਤਾ ਨਾਲ ਲੱਗੇ ਹਾਂ, ਸਪਲਾਈ ਚੇਨ ਨੂੰ ਤੋੜਨਾ ਸਾਡੀ ਡਿਊਟੀ ਹੈ ਔਰ SSP ਸਾਹਿਬ ਦੀ ਅਗਵਾਈ 'ਚ ਅਸੀਂ ਇਹ ਫਰਜ਼ ਨਿਭਾਵਾਂਗੇ। ਸਾਡਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।